ਥਾਣਾ ਮਜੀਠਾ ਤੇ ਥਾਣਾ ਕੱਤੂ ਨੰਗਲ ਦੇ ਕਈ ਪਿੰਡਾਂ ਦੇ ਵਿੱਚ ਇੱਕ ਬਹੁਤ ਮੰਦ ਭਾਗੀ ਦੁਖਦਾਇਕ ਘਟਨਾ ਕੱਢੀ ਇਹ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਜੋ ਸਾਡੇ ਕੋਲੇ ਗੋਟ 17 ਦੇ ਕਰੀਬ ਹਨ ਹੋਈਆਂ ਮੌਤਾਂ ਹੋਈਆਂ ਜਿਹੜੇ ਪਿੰਡ ਚ ਅੱਪਾ ਗੁਰੂ ਘਰ ਚ ਖੜੇ ਆ ਇਸ ਪਿੰਡ ਦੀਆਂ ਘਟੂ ਘਟ ਇਸੇ ਪਿੰਡ ਦੀਆਂ ਪੰਜ ਤੋਂ 6 ਮੋਤਾਂ ਇਸੇ ਪਿੰਡ ਦੀਆਂ ਨੇ ਪੰਘਾਲੜੀ ਦੀਆਂ ਨੇ ਪੰਜ ਹਰੀਏਵਾਲ ਦੀਆਂ ਨੇ ਤਲਵੰਡੀ ਦੀਆਂ ਨੇ ਸੋ ਇੱਕ ਮਤਲਬ ਕਤਲ ਹੀ ਨੇ ਅਸਲ ਚੇ ਮੋਤਾਂ ਨਹੀਂ ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਆ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ ਚੇਨ ਦਾ ਪਤਾ ਲੱਗ ਹੀ ਜਾਂਦਾ ਹੈ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ ਦਿੱਲੀ ਤੱਕ ਵੀ ਤਾਰ ਜੁੜੇ ਨੇ ਦਿੱਲੀ ਵੀ ਸਾਡੀ ਟੀਮ ਗਈ ہوئی ਹੈ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ ਭਾਵੇਂ ਕੋਈ ਪਾਵਰਫੁੱਲ ਹੋਵੇ ਭਾਵੇਂ ਪਾਵਰਫੁੱਲ ਰਿਆ ਹੋਵੇ ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਇਕੱਲੇ ਇਕੱਲੇ ਕਮਾਊਂਦ ਸੀ ਲਗਭਗ ਛੋਟੇ ਛੋਟੇ ਬੱਚੇ ਉਹਨਾਂ ਦੀ ਕਿਸੇ ਦੀ ਮਾਂ ਕਿਸੇ ਦੀ ਦਾਦੀ ਕਿਸੇ ਦੀ ਭੈਣ ਉਹਨਾਂ ਦੇ ਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ ਪੈਸੇ ਨਾਲ ਕੋਈ ਜਾਨ ਤਾਂ ਨਹੀਂ ਵਾਪਸ ਲੈ ਸਕਦੇ ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ ਜਿਹੜੇ ਅੱਜ ਹੀ ਕਮਾਉਂਦੇ ਸੀ ਅੱਜ ਹੀ ਸਾਮ ਨੂੰ ਖਾਂਦੇ ਸੀ ਉਹ ਜੀ ਚਲੇ ਗਏ 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਉਹ ਵੀ ਅਸੀਂ ਜਿਹੜਾ ਉਹ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੂੰ ਲੈ ਕੇ ਡੀਸੀ ਸਾਹਿਬ ਨੂੰ ਕਹਤਾ ਕੱਲ ਤੱਕ ਮੇਰੇ ਕੋਲ ਫੈਸਲਾ ਆ ਜਾਣਗੇ ਸਾਰਿਆਂ ਦੀਆਂ ਕਈਆਂ ਦੇ ਬੱਚੇ ਛੋਟੇ ਆ ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਂਦੇ ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ ਤੇ ਇੱਕ ਬੱਚੇ ਨੇ ਪਲੱਸ 2 ਕੀਤੀ ਹੋਈ ਹੈ ਨੌਕਰੀ ਤਾਨੂੰ ਲੈ ਸਕਦੇ ਆਉਣੇ ਪਰ ਮੈਂ ਕਿਹਾ ਵੀ ਜੇ 2 ਸਾਲ 3 ਸਾਲ ਦੇ ਵਿੱਚ ਬੀਏ ਹੋ ਜਾਊਗੀ ਤਾਂ ਜ਼ਿਆਦਾ ਵੱਡੀ ਨੌਕਰੀ ਮਿਲ ਜੂਗੀ ਫਿਰ ਅੱਗੇ ਜਾ ਜਿਆਦਾ ਚਾਂਸ ਟਕੀਆਂ ਦੇ ਵੀ ਰਹਿੰਦੇ ਆ ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ ਉਹ ਤੋਂ ਗਾਹਾਂ ਚੇਨ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ ਕਿਤੇ ਤੱਕ 600 ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ ਮੈਥਨਾਲ ਸੀ ਇਹ 600 ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ ਹੋਰ ਇਹ ਮੈਥਨਾਲ ਸੀ ਕਈ ਵਾਰੀ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ-ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾ ਰੱਬ ਦਾ ਭਾਣਾ ਮੰਨ ਕੇ ਬੈਜਨਦੇ ਪਰ ਹੁਣ 17 ਜਦੋਂ ਇਕੱਠੀਆਂ ਹੀ ਪਿੰਡਾਂ ਚ 4-5 ਪਿੰਡਾਂ ਚ ਹੋਈਆਂ ਤਾਂ ਉਹਨੇ ਮਾਮਲਾ ਉੱਪਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਲ ਖੜਾਂਗੇ ਪਰਿਵਾਰ ਦੇ ਜਿਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉਧਰ ਜੰਡਿਆਲਾ ਗੁਰੂ ਦੇ ਪਿੰਡਾਂ ਚ 150 ਮੌਤਾਂ ਹੋਈਆਂ ਸੀ ਬਿਲਕੁਲ ਸੇਮ ਲੱਛਣ ਹੋਈ ਨਹੀਂ ਪਹਿਲਾਂ ਅੱਖਾਂ ਦੀ ਨਿਗਾ ਜਾਂਦੀ ਹੈ ਫਿਰ ਮੂੰਹ ਚੋਂ ਝੱਗ ਆਉਂਦੀ ਹੈ ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲੇ 9 ਵਜੇ ਤੱਕ ਬੈਠਾ ਰਿਹਾ 10 10 ਵਜੇ ਮੇਰੇ ਕੋਲ ਗਿਆ 9 ਵਜੇ ਮੇਰੇ ਕੋਲ ਆਇਆ ਸੀ 10 ਵਜੇ ਗਿਆ ਤੇ ਸ਼ਾਮ 5 ਵਜੇ ਮੌਤ ਹੋ ਉਹ ਮੌਤੋਂ ਤੱਕ ਸਰੀਰ ਜਿਹੜਾ ਉਹਦਾ ਉਹ ਜ਼ਹਿਰ ਬ੍ਰੇਨ ਤੱਕ ਚਲੀ ਗਈ ਤੇ ਬਹੁਤ ਮੰਦਪਾਗੀ ਕੱਟਣਾ ਹੈ ਔਰ ਸਾਡਾ ਜੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਵਿੱਚ ਇਹ ਵੀ ਹੈਗਾ ਕਿ ਜ਼ਹਿਰਾਂ ਜਿਹੜੀਆਂ ਬਣ ਰਹੇ ਨੇ ਔਰ ਜੋ ਮੈਥਨੋਲ ਨੂੰ ਡਿলিউਟ ਕਰਕੇ ਫੈਲੀਆਂ ਚ ਪਾ ਲੈਂਦੇ ਆ ਬੈਗਟ ਜੇ ਬਣਾ ਲੈਂਦੇ ਉਹਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ ਉਹਦੀ ਕੋਈ ਕੁਝ ਨਹੀਂ ਹੋ ਤਾਂ ਬਸ 10 ਤੋਂ 20 ਰੁਪਈਆ 10 ਤੋਂ 20 ਰੁਪਈਆ ਦਾ ਉਹ ਉਹਨਾਂ ਨੂੰ ਦਿੰਦੇ ਆ ਸੋ ਮਤਲਬ ਕੋਈ ਐਡਾ ਵੱਡਾ ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਫਿਰ ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ ਦੋ ਦੋ ਅਸੀਂ ਐਕਸਾਈਜ਼ ਦੇ ਇੱਕ ਇਨਸਪੈਕਟਰ ਨੂੰ ਤੇ ਐਕਸਾਈਜ਼ ਨਾਲ ਸੰਬੰਧਤ ਹੋਰ ਅਫਸਰਾਂ ਨੂੰ ਦੋਨੋਂ ਅਸੀਂ ਸਸਪੈਂਡ ਵੀ ਕੀਤਾ ਤੇ ਐਕਸਾਈਜ਼ ਇੱਕ ਤਾਂ ਇੱਥੋਂ ਦੇ ਆਪਣਾ ਜ਼ੋਰਵਾਲ ਜੀ ਹੋਣਗੇ ਇੱਕ ਤਾਂ ਇੱਥੋਂ ਦੇ ਜਿਹੜੇ ਇਨਸਪੈਕਟਰ ਨੇ ਐਕਸਾਈਜ਼ ਇਨਸਪੈਕਟਰ ਜਿਨ੍ਹਾਂ ਦੇ ਜੀ ਹੁੰਦੇ ਇੱਕ ਜਿਹੜੇ ਅੰਮ੍ਰਿਤਸਰ ਨਾਲ ਰਿਲੇਟਡ ਐਕਸਾਈਜ਼ ਦੇਖਦੇ ਆ ਹਾਂਜੀ ਲੋਕਲ ਡੀਐਸਪੀ ਵੀ ਜਿਹੜੇ ਆ ਉਹਨਾਂ ਨੂੰ ਉਹਨਾਂ ਨੂੰ ਵੀ ਅਸੀਂ ਕਿਉਂਕਿ ਇਹ ਕੰਮ ਨੂੰ ਦੇਖੋ ਪੁਲਿਸ ਦੀ ਜਾ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿਰ ਤੋਂ ਬਿਨਾ ਤਾਂ ਹੋ ਨਹੀਂ ਸਕਦਾ ਐ ਕੋਣ ਸਰਕਾਰ ਦੇ ਲਈ ਫਿਰਦਾ ਹੋਊਗਾ ਜੀ ਕੋਈ ਨਾ ਕੋਈ ਤਾਂ ਤਾਂ ਹਾਕਾ ਕੋਈ ਮਾਈ ਪਾਪ ਹੁੰਦਾ ਹੈ ਸਤਾਈ ਬਾਰੇ ਕੋਈ ਸਮਾਂ ਵਿੱਚ ਬਹੁਤ ਜ਼ਿਆਦਾ ਹੈ ਕਈ ਵਾਰੀ ਇਲਿਜੀਟ ਲੈ ਕੇ ਤੁਹਾਡੇ ਉੱਪਰ ਖੜੀ ਗਈ ਹੈ ਲੇਕਿਨ ਇਸ ਦੇ ਬਾਵਜੂਦ ਇਹ ਕਾਰਟਲ ਜਿਹੜਾ ਚੱਲ ਕਿਵੇਂ ਰਿਹਾ ਹੈ ਕੋਈ ਇਹਨਾਂ ਖਾਸ ਕਰ ਇਸ ਦੇ ਦੇਖੋ ਜਿਹੜਾ ਦੇਖੋ ਇਹ ਬਾਰਡਰ ਹੈ ਵੀ ਹੈ ਬਾਰਡਰ ਏਰੀਆ ਚ ਹੈ ਬਾਰਡਰ ਏਰੀਆ ਦੇ ਵਿੱਚ ਨਿੰਨ ਡਰੱਗਸ ਵੀ ਹੈ ਤੇ ਚਾ ਵੀ ਹੈ ਤੋ ਬਾਰਡਰ ਏਰੀਆ ਥੋੜਾ ਜਿਆਦਾ ਇਸ ਤਰ੍ਹਾਂ ਦਾ ਹੁੰਦਾ ਕਿਉਂਕਿ ਇਹ ਜੜਾਂ ਡੂੰਘੀਆਂ ਨੇ ਮੈਂ ਤੁਹਾਨੂੰ ਦੱਸਿਆ ਨਾ ਕਿ ਤੇ ਅਸੀਂ ਜੜਾਂ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਹੁਣ ਪੱਤਿਆਂ ਤੇ ਸਪਰੇਅ ਕਰੀ ਜਾਈਏ ਇਹ ਸੌਂਗ ਜੜਾਂ ਚ ਹੋਵੇ ਉਹਦਾ ਕੀ ਫਾਇਦਾ ਦੇਖੋ ਹਜੇ ਤੱਕ 10 ਬੰਦੇ ਫੜੇ ਗਏ ਨੇ ਜਿਨ੍ਹਾਂ ਚੋਂ ਕੁਝ ਕਹਾ ਅੱਗੇ ਨਾ ਲੈ ਰਹੇ ਨੇ ਉਹ ਮੈਂ ਇੱਥੇ ਦੱਸ ਨਹੀਂ ਸਕਦਾ ਮਤਲਬ ਹੋ ਸਕਦਾ ਕੋਈ ਕਿਸੇ ਵੱਡੇ ਲੈਵਲ ਤੱਕ ਕੋਈ ਅਫਸਰਾਂ ਚ ਜਾਂ ਵੱਡੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਸ਼ਹਿਰ ਵਿੱਚ ਆ ਜੀ ਆਪ ਥੋੜੀ ਆਉਂਦੇ ਆਪ ਥੋੜੀ ਆਉਂਦੇ ਵਿੱਚ ਜਦੋਂ ਸ਼ਿਕਾਇਤਾਂ ਨਹੀਂ ਕਰਦੇ ਫੈਕਟਰੀਆਂ ਕਿਹਨਾਂ ਚਲਾ ਲੂਗਾ ਜੀ ਇਹ ਉਹ ਤਾਂ ਕੋਈ ਨਾ ਕੋਈ ਤਾਂ ਕੋਈ ਨਾ ਕੋਈ ਤਾਂ ਉਹਨੂੰ ਬਿਊਰੋਕ੍ਰੇਸੀ ਜਾਂ ਫਿਰ ਜਿਹੜੀ ਪੋਲਿਟਿਕਸ ਦੇ ਬਿਲੋਂ ਸੈਂ ਜਿਹੜਾ ਫੈਲਾ ਹੋਇਆ ਜੀ ਸਿਸਟਮ ਨੂੰ ਪੂਰੇ ਪੰਜਾਬ ਚ ਨਾ ਪਾਉਂਗੇ ਜੀ ਬੱਸਾਂ ਟ੍ਰਾਂਸਪੋਰਟ ਹੋ ਰਹੀ ਸੀ ਜੀ ਐਜ਼ ਅ ਕੋਰੀਅਰ ਥੋੜੀ ਸੰਭ ਥੋੜੇ ਜਿਹੇ ਪੈਸੇ ਦੇ ਕੇ ਉਹ ਬੱਸਾਂ ਟ੍ਰਾਂਸਪੋਰਟ ਕਰ ਰਹੇ ਸੀਗੇ ਜਿਵੇਂ ਜਿਵੇਂ ਸਾਨੂੰ ਦੇਖੋ ਪਤਾ ਲੱਗੀ ਜਾਊਗਾ ਸਾਰਾ ਕੁਝ ਸਾਨੂੰ ਤਸੀਂ ਇਸ ਮਾਮਲੇ 'ਚ ਕਿਉਂਕਿ ਇੱਕ ਤਾਂ ਯੁੱਧ ਵਾਲੇ ਇਧਰੋਂ ਜਿਹੜਾ ਬਾਰਡਰ ਦਾ ਏਰੀਆ ਹੈ ਬਾਰਡਰ ਤੇ ਤਣਾਅ ਹੈ ਬਲੈਕਆਊਟ ਵੀ ਮਤਲਬ ਹਰ ਰੋਜ਼ ਵਾਂਗੂ ਹੀ ਇੰਨਾ ਏਰੀਆ 'ਚ ਹੁੰਦਾ ਹੈ ਸੋ ਸਪੁਲਿਸ ਦਾ ਥੋੜਾ ਧਿਆਨ ਉਧਰ ਵੀ ਹੋ ਜਾਂਦਾ ਕਈ ਵਾਰੀ ਪਰ ਉਹ ਫਿਰ ਇਹਦਾ ਫਾਇਦਾ ਠਾਉਣ ਦੀ ਕੋਸ਼ਿਸ਼ ਕਰਦੇ ਆ ਕਿ ਹੁਣ ਥੋੜਾ ਜਿਹਾ ਮਤਲਬ ਧਿਆਨ ਕਿਧਰੇ ਹੋਰ ਹੈ ਸੋ ਜੋ ਵੀ ਇਹਦੇ ਵਾਸਤੇ ਜ਼ਿੰਮੇਵਾਰ ਰਹੂ ਹੋਊਗਾ ਫੀਲਡ ਦੇ ਵਿੱਚ ਐ ਅਫਸਰ ਹੋਵੇ ਕੋਈ ਚਾਹੇ ਕੋਈ ਬੈਕਗਰਾਉਂਡ ਤੇ ਕੋਈ ਹੋਰ ਇਹਨੂੰ ਚਲਾਉਣ ਵਾਲਾ ਕੋਈ ਅਕਾ ਹੋਵੇ ਸਖਤ ਕਰ ਦਿਓ ਇਹਨੂੰ ਪਿੰਡ ਵਾਲੇ ਆ ਸਾਡੀ ਸ਼ਿਕਾਇਤ ਹੈ ਪਹਿਲਾਂ ਤੋਂ ਅਸੀਂ ਤੁਹਾਨੂੰ ਬਈ ਵਾਰ ਮੈਂ ਦੱਸਿਆ ਮੈਨੂੰ ਮੈਨੂੰ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਮਤਲਬ ਪਹਿਲਾਂ ਇੱਕ ਇੱਕ ਮੌਤ ਹੋ ਜਾਂਦੀ ਸੀ ਤਾਂ ਉਹਨੂੰ ਰੱਬ ਦਾ ਭਾਣਾ ਮੰਨ ਲਿਆ ਜਾਂਦਾ ਸੀ ਹੁਣ ਜਦੋਂ ਇਕੱਠੀਆਂ ਇੱਕ ਪੂਰੀ ਖੇਪ ਹੀ ਜ਼ਹਿਰੀਲੀ ਆ ਗਈ ਉਹਦੇ ਨਾਲ ਪਤਾ ਲੱਗ ਗਿਆ ਮਸਲਾ ਬਣੇ ਤੇ ਅਸੀਂ ਇਹਦੇ ਅਸੀਂ ਇਹਦੀ ਜੜ ਤੱਕ ਜਾਵਾਂਗੇ ਪਿੰਡ ਵਾਲੇ ਕਹਿ ਰਿਹਾ ਕਿ ਜਦੋਂ ਸ਼ਿਕਾਇਤ ਕਰਦੇ ਸੀਗੇ ਅਸੀਂ ਪੁਲਿਸ ਚ ਜਾ ਕੇ ਤਾਂ ਪਿੰਡ ਵਾਲੇ ਹੀ ਜੋ ਕੀ ਉਹਨੂੰ ਫਾਕੇ ਲੈ ਜਾਂਦੇ ਸੀ ਆਹ ਤਾਂ ਮੈਂ ਦੇਖੋ ਆਹ ਤਾਂ ਦੇਖੋ ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟਸ ਕਰ ਰਹੇ ਹੁਣ ਅਸੀਂ ਡਰੱਗ ਦੇ ਮਾਮਲੇ ਚ ਕਿ ਭਾਈ ਜੇ ਵੀ ਪਿੰਡ ਦਾ ਬੰਦਾ ਫੜਿਆ ਜਾਂਦਾ ਨਾ ਸੀ ਭਾਈਦਾ ਉਹ ਵੀ ਕੋਈ ਜ਼ਮਾਨਤ ਕਰਾਉਣਾ ਜਾਵੇ ਉਹ ਵੀ ਉਹਦੇ ਮਗਰ ਕੋਈ ਜਾਵੇ ਨਾ ਤਾਂ ਇਹ ਨੀ ਤਾਂ ਉਹਦਾ ਸਮਾਜਿਕ ਬਾਈਕਟ ਦਿੱਤਾ ਇਹਨਾਂ ਲੋਕਾਂ ਪਿੱਛੇ ਕੋਈ ਸਿਆਸੀ ਕਾਦਰ ਸੀ ਪਿੰਡ ਵਾਲੇ ਦਾ ਕਹਿਣਾ ਹੈ ਅਦਰ ਲੱਗ ਜਾਊਗਾ ਪਤਾ ਜੀ ਜਦੋਂ ਦੁੱਧਾ ਦੁੱਧ ਪਾਣੀ ਤੇ ਪਾਣੀ ਹੋ ਜਾਊਗਾ ਬਿਲਕੁਲ ਕਿਹੜੇ ਸੀਨੀਅਰ ਲੈਵਲ ਤੇ ਕੁਝ ਕੁਝ ਹੋ ਜੇ ਪੋਲੀਟਿਸ਼ੀਅਨਸ ਹੋਏ ਜਨਰ Adik ਮੈਂ ਤੁਹਾਨੂੰ ਦੱਸਿਆ ਕਿ ਦੇਖੋ ਇਹ ਬਿਊਰੋਕ੍ਰੇਸੀ ਜਾਂ ਪੁਲਿਸ ਜਾਂ ਪੋਲੀਟਿਕਸ ਇਹਨਾਂ ਇਹਨਾਂ ਦੇ ਕਿਸੇ ਨਾ ਕਿਸੇ ਦੇ ਸਹਿਯੋਗ ਤੋਂ ਬਿਨਾ ਕੰਮ ਚੱਲ ਹੀ ਨਹੀਂ ਸਕਦਾ ਹੁਣ ਅੱਜ ਤਾਂ ਮੈਂ ਦੱਸ ਨਹੀਂ ਸਕਦਾ ਇੱਕ ਮਿੰਟ ਇਹ ਜਾਂਚ ਕਰਕੇ ਤੁਹਾਨੂੰ ਜਿਸ ਦਿਨ ਹੋ ਗਿਆ ਸਾਰਾ ਕੁਝ ਉਹ ਦਿਨ ਦੱਸ ਦਾਂਗੇ ਪਰ ਸਾਡਾ ਦਿੱਲੀ ਦਿੱਲੀ ਦਾ ਤਾਂ ਪਤਾ ਹੀ ਲੱਗ ਗਿਆ ਦਿੱਲੀ ਤਾਂ ਚਲੇ ਗਏ ਸਾਡੇ ਸਿੰਘ ਸਾਹਿਬ ਕਿਸ ਤਰੀਕੇ ਨਾਲ ਸਿਲਫਿਸ਼ ਬਹੁਤ ਜ਼ਿਆਦਾ ਇਨਫੈਕਸ਼ਨ ਦਾ ਉਹਨਾਂ ਦਾ ਵੀ ਕਾਫੀ ਮੂਡ ਡੀਰ ਗਿਆ ਸੀ ਜਿੱਥੇ ਆਏ ਤੇ ਲੱਭ ਨਹੀਂ ਹੁੰਦੀ ਅਸੀਂ ਉਹ ਪ੍ਰੋਪਰ ਚੈੱਕਅਪ ਕਰਨ ਦੀ ਲੋੜ ਹੈ ਨਹੀਂ ਨਹੀਂ ਬਿਲਕੁਲ ਅਸੀਂ ਨਾਟ ਓਨਲੀ ਅੰਮ੍ਰਿਤਸਰ ਜਿੱਥੇ ਵੀ ਜਿੱਥੇ ਕੜਨਾ ਹੋਵੇ ਉੱਥੇ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਚੈੱਕਅਪ ਕਰਾਉਂਦੇ ਇਹ ਮਾਰਕ ਚੈੱਕਅਪ ਪੂਰਾ ਸਕੈਨ ਕਰਕੇ ਕਿ ਜਿੱਥੇ ਕੋਈ ਐਦਾਂ ਦਾ ਕੰਮ ਚੱਲਦਾ ਹੈ ਉਹਨਾਂ ਨੂੰ ਵਾਰਨਿੰਗ ਵੀ ਦੇ ਕੇ ਪਹਿਲਾਂ ਤੇ ਅਸੀਂ ਜਿਸ ਤਰ੍ਹਾਂ ਡਰੱਗਸ ਦੇ ਵਿੱਚ ਉਹ ਜਿਹੜਾ ਨਾ ਯੋਧ ਨਸ਼ਾ ਵਿਰੋਧਾ ਤਾਂ ਨਸ਼ੇ ਦੇ ਵਿੱਚ ਇਹ ਵੀ ਤਾਂ ਹੁੰਦਾ ਜ਼ਹਿਰ ਜਿਹੜੀ ਵੰਡੀ ਜਾਂਦੇ ਆ ਸੋ ਸਖਤ ਕਾਰਵਾਈ ਹੋਊਗੀ ਪਰਿਵਾਰਾਂ ਦੇ ਨਾਲ ਖੜਾਂਗੇ ਔਰ ਇਹਹੀ ਕੋ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਅੱਜ ਗੁਰੂ ਘਰ ਖੜੇ ਆ ਕਿ ਪ੍ਰਮਾਤਮਾ ਜਿਹੜੇ ਚਲੇ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਜਿਹੜੇ ਉਹਦੇ ਪਿੱਛੇ ਪਰਿਵਾਰ ਨੇ ਉਹਨਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਔਰ ਅਰਦਾਸ ਇਹ ਕਰਦੇ ਆ ਕਿ ਵੈਸੇ ਪੰਜਾਬੀ ਧਰਤੀ ਤੇ ਲੋਕ ਇੰਨੇ ਦਰਿਆ ਦਿਲ ਦੇ ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੇ ਪਰ ਸਰਕਾਰਾਂ ਨਾਲ ਖੜਨਗੇ ਆ ਸੱਚੇ ਦਿਲੋਂ ਇਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਂਗੇ ਕੋਈ ਵੀ ਕਾਗਜ਼ ਪੱਤਰ ਦੀ ਜਾਂ ਕੋਈ ਸਾਈਨ ਕਰਾਉਣ ਦੀ ਉਹਦੇ ਵਾਸਤੇ ਖੱਜਲ ਖਵਾਰ ਹੋਣ ਅੰਮ੍ਰਿਤਸਰ ਜਾ ਕੇ ਇਹ ਵੀ ਨਹੀਂ ਸੀ ਅਫਸਰ ਕਰੇ ਆਉਣਗੇ ਇਹਨਾਂ ਦੇ ਕੱਲੇ ਕੱਲੇ ਦੀ ਫਾਈਲ ਬਣਾ ਕੇ ਲੈ ਕੇ ਮਾਨ ਸਾਹਿਬ ਪਿੰਡ ਵਿੱਚ ਗਿਆ ਕਿ ਇਹਨੇ ਪਿਛਲੇ 40 45 ਸਾਲਾਂ ਤੋਂ ਇੱਥੇ ਜਿਹੜੀ ਸ਼ਰਾਬ ਉਹ ਵੇਚੀ ਜਾ ਰਹੀ ਸੀ ਇਹ ਵਾਲ ਪਿੰਡ ਦੇ ਬਿਲਕੁਲ ਸਾਹਮਣੇ ਕੇਵਲ ਸੜਕ ਪਾਰ ਕਰਦਿਆਂ ਪੁਲਿਸ ਚੌਕੀ ਆ ਭੰਗਾਲੀ ਈ ਪੁਲਿਸ ਨੂੰ ਇੰਨੀ ਨਜ਼ਦੀਕ ਨਹੀਂ ਪਤਾ ਲੱਗਿਆ ਕਿ ਨਸ਼ਾ ਵੇਚੀ ਦਾ ਇਹ ਤਾਂ ਇੱਕ ਦੁੱਖ ਹੈ ਨਾ 40-45 ਸਾਲਾਂ ਤੋਂ ਮਤਲਬ ਜਿਹੜਾ ਲੱਗਿਆ ਹੋਇਆ ਸੌਂਕ ਹੈ ਉਹ ਹੁਣ ਕਰਤਾ ਰਹੇ ਆ ਸੀ ਆਪਣੇ ਬਿਲੋਂ ਤਾਂ ਪਰ ਉਦੋਂ ਦੇ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜਮਾਨਤ ਤੇ ਨੇ ਉਹ ਤਾਂ ਇੱਥੇ ਆ ਕੇ ਮਿਲਫਸੋਸ ਵੀ ਕਰਕੇ ਗਏ ਨੇ ਉਹ ਜਮਾਨਤਾ ਪਿਆ ਆਪ ਜਮਾਨਤਾ ਤੈਨ ਸਮਗਲਿੰਗ ਚ ਉਹਨਾਂ ਦੇ ਕੇਸ ਚੱਲਦੇ ਸੁਪਰੀਮ ਕੋਰਟਾਂ ਚ ਕੋਈ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜੇ ਫਿਰ ਬਾਗ ਦੀ ਰੱਖੀ ਕੌਣ ਕਰੂਗਾ ਜੀ ਬਾਗ ਤਾਂ ਉਜੜਨਗੇ ਸੋ ਕੋਸ਼ਿਸ਼ ਕਰ ਰਹੇ ਆ ਕਿ ਕਿ ਮਤਲਬ ਇਸ ਤੋਂ ਪਹਿਲਾਂ ਕਿ ਹੋਰ ਪੱਡੀਆਂ ਕਟਣਾ ਆਵਾ ਜਾਂ ਕੋਈ ਹੋਰ ਜ਼ਿਆਦਾ ਨੁਕਸਾਨ ਜਾਨੀ ਤੌਰ ਤੇ ਹੋਵੇ ਅਸੀਂ ਉਹਨਾਂ ਤੇ ਪਹਿਲਾਂ ਹੀ ਨੱਥ ਪਾ ਲਈਏ